ਸਤਿ ਸ੍ਰੀ ਅਕਾਲ ਦੋਸਤੋ, Secondhand Cars Punjab ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦੋਸਤੋ, ਤੁਹਾਡੇ ਲਈ ਲੈ ਕੇ ਆਏ ਅੱਜ ਬਹੁਤ ਘੈਂਟ ਘੈਂਟ ਘਰੇਲੂ ਕਾਰਾਂ, ਬਹੁਤ ਘੱਟ ਰੇਟ ਤੇ ਮਿਲਣਗੀਆਂ ਤੇ ਵੀਡੀਓ ਨੂੰ ਪੂਰਾ ਦੇਖਿਓ ਦੋਸਤੋ। ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ ਦੋਸਤੋ, ਆਪਣੇ ਕੋਲ ਸਭ ਤੋਂ ਪਹਿਲੀ ਕਾਰ ਆ ਗਈ ਹੈ ਜੀ ਆਲਟੋ LXI, 2010 model ਕਾਰ ਆ ਜੀ, ਪੰਜਾਬ ਨੰਬਰ ਆ, ਤੀਜੇ ਨਾਮ ਦੀ ਕਾਰ ਆ, 70,000 ਕਿਲੋਮੀਟਰ ਚੱਲੀ ਹੋਈ ਆ ਦੋਸਤੋ। ਅਲੋਏ ਟਾਇਰ ਵਧੀਆ ਪਏ ਹੋਏ ਨੇ, ਏਸੀ ਹੀਟ ਵਰਕਿੰਗ ਆ, ਕੋਈ ਲੱਗੀ ਵੱਜੀ ਨਹੀਂ, ਇੰਜਣ ਗੇਅਰ ਦੀ ਗਾਰੰਟੀ ਹੈ ਜੀ। ਬਹੁਤ ਸੋਹਣੀ ਕਾਰ ਆ ਜੀ, ਘਰੇਲੂ ਰੱਖੀ ਹੋਈ ਕਾਰ ਆ। ਬਾਕੀ ਮਾਲਕ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਬਹੁਤ ਸੋਹਣੀ ਕਾਰ ਆ ਜੀ, ਮੋਡੀਫਾਈ ਕੀਤੀ ਹੋਈ ਆ, ਸਾਰੇ ਫੀਚਰ ਵਰਕਿੰਗ ਆ। 2010 LXI model ਆ ਜੀ, 2025 ਤੱਕ ਪਾਸਿੰਗ ਆ ਕਾਰ ਦੀ। ਸੋਹਣੀ ਕਾਰ ਆ ਜੀ, ਕੋਈ ਖਰਚਾ ਨਹੀਂ। ਹੋਰ ਜਾਣਕਾਰੀ ਦੇ ਲਈ ਮਾਲਕ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਲਟੋ LXI, 2012 model car ਆ ਜੀ, ਦੂਜੇ ਨਾਮ ਤੇ ਆ, 80-85 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਅਲੋਏ ਵੀਲਸ, ਟਾਇਰ ਬਿਲਕੁਲ ਨਵੇਂ ਨੇ, ਏਸੀ ਹੀਟ ਵਰਕਿੰਗ ਆ ਜੀ, 2027 ਤੱਕ ਆਰਸੀ ਪਾਸ ਆ ਕਾਰ ਦੀ, ਇੰਜਣ ਗੇਅਰ ਐਕਸੀਡੈਂਟ ਦੀ ਪੂਰੀ ਗਾਰੰਟੀ ਮਿਲੂਗੀ ਦੋਸਤੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਬਲੈਕ ਕਲਰ ਆ, ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਆ ਜੀ। ਹੋਰ ਜਾਣਕਾਰੀ ਦੇ ਲਈ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਦੋਸਤੋ, ਆਪਣੇ ਕੋਲ ਇੱਕ ਹੋਰ ਆਲਟੋ ਆ ਗਈ ਜੀ, 2008 LXI model ਹੈ ਜੀ, ਦੂਜੇ ਨਾਮ ਦੀ ਕਾਰ ਆ, 90,000 ਕਿਲੋਮੀਟਰ ਚੱਲੀ ਹੋਈ ਆ, ਟਾਇਰ ਬਿਲਕੁਲ ਨਵੇਂ ਨੇ ਦੋਸਤੋ, 2028 ਤੱਕ ਆਰਸੀ ਪਾਸ ਆ ਕਾਰ ਦੀ, ਏਸੀ ਹੀਟ ਵਰਕਿੰਗ ਆ ਜੀ। ਸੋਹਣੀ ਕਾਰ ਆ, ਘਰੇਲੂ ਰੱਖੀ ਹੋਈ ਆ ਜੀ, ਏਰੀਆ ਫਗਵਾੜਾ ਨੀਅਰ ਫਿਲੌਰ ਆ ਜੀ। ਮਾਲਕ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸਕਰੀਨ ਉੱਤੇ ਮਾਲਕ ਦੇ ਨੰਬਰ ਤੋਂ ਸੰਪਰਕ ਕਰ ਸਕਦੇ ਹੋ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, 2008 ਮਾਡਲ ਆ, 2028 ਤੱਕ ਆਰਸੀ ਪਾਸ ਆ ਕਾਰ ਦੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਨੋਵਾ G3, 2012 model ਆ ਜੀ, ਦੂਜੇ ਨਾਮ ਦੀ ਕਾਰ ਆ, 1,25,000 ਕਿਲੋਮੀਟਰ ਚੱਲੀ ਹੋਈ ਕਾਰ ਆ ਜੀ, PB 10 ਲੁਧਿਆਣੇ ਦਾ ਨੰਬਰ ਆ। ਮੋਹਰਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਟਾਇਰ ਪੈਣੇ ਵਾਲੇ ਨੇ ਬਹੁਤ, ਬਾਕੀ ਪੂਰੀ ਕੰਡੀਸ਼ਨ ਓਕੇ ਆ ਕਾਰ ਦੀ ਜੀ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ। ਨਵਾਂ ਸ਼ਹਿਰ ਏਰੀਏ 'ਚ ਕਾਰ ਖੜੀ ਹੋਈ ਹੈ ਜੀ ਕਿਸੇ ਦੇ ਘਰੇ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਵਧੀਆ ਕੰਡੀਸ਼ਨ ਦੀ ਕਾਰ ਆ ਜੀ, ਕੋਈ ਲੱਗੀ ਵੱਜੀ ਨਹੀਂ, ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ ਕਾਰ ਦੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸੈਂਟਰੋ, 2006 ਮਾਡਲ ਆ ਜੀ, 2026 ਤੱਕ ਆਰਸੀ ਪਾਸ ਆ ਕਾਰ ਦੀ, ਏਸੀ ਹੀਟ ਵਰਕਿੰਗ ਆ ਜੀ, ਟਾਇਰ ਨਵੇਂ ਨੇ, ਅਲੋਏ ਵੀਲਸ ਲੱਗੇ ਹੋਏ ਨੇ ਜੀ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ, ਸੈਂਟਰ ਲੌਕ ਕਾਰ ਆ, ਏਸੀ ਹੀਟ ਵਰਕਿੰਗ ਆ, ਫੀਚਰ ਸਾਰੇ ਵਰਕਿੰਗ ਕਰ ਰਹੇ ਨੇ। ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਕੋਈ ਖਰਚਾ ਨਹੀਂ ਕਾਰ ਤੇ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਜੇ ਕਿਸੇ ਨੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਨੰਬਰ ਦਿੱਤਾ ਹੋਇਆ। ਬਹੁਤ ਘੱਟ ਰੇਟ ਵਿੱਚ ਕਾਰ ਮਿਲ ਰਹੀ ਆ, ਜੇ ਕਿਸੇ ਨੇ ਘੱਟ ਬਜਟ ਵਾਲੀ ਕਾਰ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ।
ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਲਟੋ LXI, 2021 model ਕਾਰ ਆ ਜੀ, ਦੂਜੇ ਨਾਮ ਤੇ ਆ। ਸਿਰਫ 38 39 ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। PB 7 Hoshiarpur ਦਾ ਨੰਬਰ ਆ। 16 ਇੰਚੀ ਅਲੋਏ ਵੀਲਸ, ਨਵੇਂ ਟਾਇਰ ਨੇ, ਟੱਚ ਮਿਊਜ਼ਿਕ ਪਲੇਅਰ ਲੱਗਾ ਹੋਇਆ ਜੀ ਕੰਪਨੀ ਵਾਲਾ ਵਿਦ GPS ਵਾਲਾ, 7D matting ਵਿਛੀ ਹੋਈ ਹੈ ਕਾਰ ਵਿੱਚ, ਪੂਰੀ ਫੁੱਲ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਸਾਰੀ ਓਰੀਜਨਲ ਕਾਰ ਆ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ। ਕਿਸੇ ਦੇ ਘਰੇ ਖੜੀ ਹੋਈ ਕਾਰ ਆ, ਬਹੁਤ ਵਧੀਆ ਕੰਡੀਸ਼ਨ ਦੀ ਹੈ ਜੀ, ਫੁੱਲ ਮੋਡੀਫਾਈ ਕੀਤੀ ਹੋਈ ਆ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਦੋਸਤੋ, ਜੇਕਰ ਤੁਸੀਂ ਵੀ ਆਪਣਾ ਮੋਟਰਸਾਈਕਲ ਜਾਂ ਕਾਰ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਇਸ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ ਜੀ। ਸਾਡੇ ਥਰੂ ਹੁਣ ਤੱਕ 500 ਤੋਂ ਵੱਧ ਕਾਰ ਸੇਲ ਹੋ ਚੁੱਕੀ ਹੈ ਜੀ। ਉਸ ਦੀ ਜਾਣਕਾਰੀ ਤੁਸੀਂ ਸਾਡੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਆਪਣਾ ਵਹੀਕਲ ਵਧੀਆ ਰੇਟ ਤੇ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਵਹੀਕਲ ਦੀਆਂ ਪੂਰੀ ਜਾਣਕਾਰੀ, ਫੋਟੋਆਂ ਇਸ ਨੰਬਰ ਉੱਤੇ ਭੇਜ ਸਕਦੇ ਹੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਸਵਿਫਟ ਡਿਜ਼ਾਇਰ VDI, 2012 model ਕਾਰ ਆ ਜੀ, ਦੂਜੇ ਨਾਮ ਤੇ ਆ। ਸਿਰਫ 74,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ। PB 65 Punjab Mohali ਦਾ ਨੰਬਰ ਆ ਜੀ। ਬਿਲਕੁਲ ਨਵੇਂ ਟਾਇਰ ਨੇ, ਲੈਦਰ ਦੇ ਸੀਟ ਕਵਰ ਬਿਲਕੁਲ ਨਵੇਂ ਪਏ ਹੋਏ ਨੇ ਜੀ। ਸਾਰੇ ਫਿਊਚਰ ਵਰਕਿੰਗ ਕਰਦੇ ਨੇ ਕਾਰ ਦੇ, ਕੋਈ ਲੱਗੀ ਵੱਜੀ ਨਹੀਂ ਜੀ। ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ ਇਸ ਕਾਰ ਉੱਤੇ, ਲੋਨ ਵੀ ਕਰਵਾ ਸਕਦਾ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਘਰੇਲੂ ਗੱਡੀ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ i20 sports diesel, 2018 model ਕਾਰ ਆ ਜੀ, ਫਸਟ ਓਨਰ ਆ, 75,000 ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਬਿਲਕੁਲ ਨਵੇਂ ਟਾਇਰ ਨੇ ਜੀ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਫੁੱਲ ਬਟਾ ਫੁੱਲ ਗਾਰੰਟੀ ਆ ਜੀ। ਸਾਰੀ ਓਰੀਜਨਲ ਕਾਰ ਆ। PB 36 ਫਗਵਾੜੇ ਦਾ ਨੰਬਰ ਆ ਦੋਸਤੋ, ਘਰੇਲੂ ਕਾਰ ਆ ਜੀ, ਫਗਵਾੜੇ ਏਰੀਆ ਵਿੱਚ ਖੜੀ ਹੋਈ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ। 2018 ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ। ਹੋਰ ਜਾਣਕਾਰੀ ਦੇ ਲਈ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ, ਸੰਪਰਕ ਕਰ ਸਕਦੇ ਹੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਸਵਿਫਟ VXI petrol, 2019 model ਕਾਰ ਆ ਜੀ, ਪਹਿਲੇ ਨਾਮ ਤੇ ਆ। ਸਿਰਫ 48,000 ਕਿਲੋਮੀਟਰ ਵਿਦ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਕਾਰ ਆ। ਇੰਸ਼ੋਰੈਂਸ ਵੈਲਿਡ ਆ ਕਾਰ ਦੀ, ਬਿਲਕੁਲ ਨਵੇਂ ਟਾਇਰ ਨੇ ਜੀ, ਅਲੋਏ ਵੀਲਸ ਪਏ ਹੋਏ ਨੇ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਪੰਜਾਬ ਨੰਬਰ ਦੀ ਆ, ਫਿਊਚਰ ਸਾਰੇ ਵਰਕਿੰਗ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਕਰਵਾ ਸਕਦਾ ਜੀ। ਘਰੇਲੂ ਕਾਰ ਆ, ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਮਾਲਕ ਦਾ ਦਿੱਤਾ ਹੋਇਆ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ।
ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਸਵਿਫਟ VDI, 2014 model ਆ ਜੀ, ਡੀਜ਼ਲ, ਤੀਜੇ ਨਾਮ ਦੀ ਕਾਰ ਆ, 1 ਲੱਖ ਦੇ ਕਰੀਬ ਚੱਲੀ ਹੋਈ ਆ ਜੀ। ਬਿਲਕੁਲ ਨਵੇਂ ਟਾਇਰ ਨੇ ਜੀ, ਕੰਡੀਸ਼ਨ ਬਿਲਕੁਲ ਓਕੇ ਆ ਜੀ। PB 8 Jalandhar ਦਾ ਨੰਬਰ ਆ। ਸੀਟ ਕਵਰ ਨਵੇਂ ਨੇ ਜੀ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਕਾਰ ਦੇ ਵਿੱਚ। ਬਾਕੀ ਫੀਚਰ ਸਾਰੇ ਵਰਕਿੰਗ ਕਰਦੇ ਨੇ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, 1 ਰੁਪਏ ਦਾ ਖਰਚਾ ਨਹੀਂ ਕਾਰ ਤੇ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਵੈਨਿਊ 1.4 SX, diesel version ਆ ਜੀ, 2019 ਮਾਡਲ ਆ, ਸੈਕੰਡ ਓਨਰ ਆ, ਨਿਊ ਬ੍ਰਾਂਡ, 17 ਇੰਚੀ ਅਲੋਏ ਟਾਇਰ ਲੱਗੇ ਹੋਏ ਨੇ ਜੀ। ਸਨਰੂਫ ਵਾਲਾ ਮਾਡਲ ਆ, ਟੱਚ ਮਿਊਜ਼ਿਕ ਪਲੇਅਰ ਲੱਗਾ ਹੋਇਆ, ਕੋਈ ਪ੍ਰੋਬਲਮ ਨਹੀਂ ਜੀ, ਬਿਲਕੁਲ ਓਰੀਜਨਲ ਕਾਰ ਆ। ਸਟੀਅਰਿੰਗ ਕੰਟਰੋਲ ਔਰ ਆਲ ਓਰੀਜਨਲ ਕਾਰ ਆ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ। ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ। ਬਾਕੀ ਜਾਣਕਾਰੀ ਦੇ ਲਈ ਮਾਲਕ ਨਾਲ ਨੰਬਰ ਗੱਲ ਕਰ ਸਕਦੇ ਹੋ ਜੀ, ਨੰਬਰ ਦਿੱਤਾ ਹੋਇਆ। ਦੋਸਤੋ ਅਗਲੀ ਕਾਰ ਆ ਗਈ ਆਲਟੋ K10 LXI, 2011 model ਕਾਰ ਆ ਜੀ, ਤੀਜੇ ਨਾਮ ਤੇ ਆ, 80-90 ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ ਜੀ। ਬਿਲਕੁਲ ਨਵੇਂ ਟਾਇਰ ਨੇ, ਏਸੀ ਹੀਟ ਵਰਕਿੰਗ ਆ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ। ਮਾਲਕ ਨੂੰ ਪੈਸਿਆਂ ਦੀ ਲੋੜ ਆ, ਇਸ ਕਰਕੇ ਗੱਡੀ ਬਹੁਤ ਵਧੀਆ ਰੇਟ ਤੇ ਮਿਲ ਰਹੀ ਆ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ ਜੀ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਵੀਰ ਨੇ ਲੋਨ ਵੀ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਕਾਰ ਉੱਤੇ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ। ਬਹੁਤ ਸੋਹਣੀ ਕਾਰ ਆ ਜੀ, ਆਲਟੋ K10 LXI, 2011 model ਆ ਜੀ। ਦੋਸਤੋ ਆਪਣੇ ਕੋਲ ਅਗਲੀ ਕਾਰ ਆ ਗਈ ਆਲਟੋ LXI, 2010 model car ਆ ਜੀ, ਤੀਜੇ ਨਾਮ ਤੇ ਆ, 70,000 ਕਿਲੋਮੀਟਰ ਚੱਲੀ ਹੋਈ ਆ, ਅਲੋਏ ਟਾਇਰ ਲੱਗੇ ਹੋਏ ਨੇ ਕਾਰ ਨੂੰ, ਸੋਹਣੀ ਕੰਡੀਸ਼ਨ ਦੀ ਕਾਰ ਆ, ਏਸੀ ਹੀਟ ਵਰਕਿੰਗ ਆ ਜੀ, ਪੇਪਰ ਕੰਪਲੀਟ ਆ ਕਾਰ ਦੇ, ਕੋਈ ਪ੍ਰੋਬਲਮ ਨਹੀਂ, ਇੰਜਣ ਗੇਅਰ ਦੀ ਗਾਰੰਟੀ ਮਿਲੂਗੀ। ਬਾਕੀ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਆ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਮਾਲਕ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ, ਹੋਰ ਜਾਣਕਾਰੀ ਫੋਨ ਕਰਕੇ ਮਾਲਕ ਕੋਲੋਂ ਲੈ ਸਕਦੇ ਹੋ। ਦੋਸਤੋ ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੇਰੇ ਨਵੇਂ ਵੀਰ ਵੀਡੀਓ ਦੇਖ ਰਹੇ ਆ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ Facebook ਵਾਲੇ ਕਰ ਲਿਓ ਫੋਲੋ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜੇ ਕਿਸੇ ਵੀਰ ਨੇ ਆਪਣਾ ਵਹੀਕਲ ਵੇਚਣਾ ਹੋਵੇ ਤਾਂ ਸਾਨੂੰ ਇਸ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ, ਵੀਡੀਓ, ਪੂਰੀ ਜਾਣਕਾਰੀ ਦੇ ਸਕਦਾ। ਤੁਹਾਡਾ ਵਹੀਕਲ ਬਹੁਤ ਵਧੀਆ ਰੇਟ ਤੇ ਸੇਲ ਹੋ ਜਾਵੇਗਾ ਬਹੁਤ ਜਲਦੀ। ਧੰਨਵਾਦ।